ਅੱਜ ਨੰਗਲ ਦੀ ਮੰਨੀ ਪਰਮੰਨੀ ਸੰਸਥਾ ਗ੍ਰੀਨ ਅਰਥ ਜਿਹੜੀ ਹੈਗੀ ਹੈ, ਉਹਦੇ ਦੁਆਰਾ ਅੱਜ ਗੁਰਦੁਆਰਾ ਘਾਟ ਸਾਹਿਬ ਦੇ ਵਿੱਚ ਅਮਰਪਾਲੀ ਦਾ ਬੂਟਾ ਲਗਾ ਕੇ ਇਹਦੀ ਸ਼ੁਰੂਆਤ ਕੀਤੀ ਗਈ ਹੈ। ਆਉਣੇ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ 101 ਬੂਟੇ ਲਗਾਉਣੇ ਹੈ ਔਰ ਅਸੀਂ ਐਸੀ ਜਗ੍ਹਾ ਤੇ ਇਹਨਾਂ ਦੇ ਨਾਲ ਮਿਲ ਕੇ ਬੂਟੇ ਲਗਾਉਣੇ ਹੈ ਜਿੱਥੇ ਕੋਈ ਸਰਾਊਂਡਿੰਗ ਚਾਰ ਦੀਵਾਰੀ ਬਣੀ ਹੋਵੇ ਜਾਂ ਫੈਂਸਿੰਗ ਲੱਗੀ ਹੋਵੇ, ਤਾਂ ਕਿ ਉਹ ਬੂਟੇ ਚੱਲਣ। ਇੱਕ ਅਸੀਂ ਕੋਈ ਫਾਰਮੈਲਿਟੀ ਨਾ ਕਰੀਏ ਕਿ ਫਾਰਮੈਲਿਟੀ ਬਣ ਕੇ ਰਹਿ ਜੇ। ਜਿਵੇਂ ਸੰਸਥਾ ਦਾ ਨਾਮ ਗ੍ਰੀਨ ਅਰਥ ਰੱਖਿਆ ਹੈ, ਇਹਦਾ ਮਤਲਬ ਇਹੀ ਹੈ ਕਿ ਅਸੀਂ ਜ਼ਮੀਨ ਨੂੰ ਹਰਾ ਭਰਿਆ ਰੱਖ ਸਕੀਏ। ਜ਼ਮੀਨ ਹਰੀ ਭਰੀ ਰਹੇਗੀ, ਬੂਟੇ ਲੱਗਣਗੇ, ਵਾਤਾਵਰਣ ਸ਼ੁੱਧ ਰਹੇਗਾ। ਔਰ ਅੱਜ ਗ੍ਰੀਨ ਅਰਥ ਵੱਲੋਂ ਸਾਡੇ ਸਰਦਾਰ ਕੇਹਰ ਸਿੰਘ ਜੀ ਨੂੰ ਇੱਕ ਵਿਸ਼ੇਸ਼ ਜ਼ਿੰਮੇਵਾਰੀ ਦਿੱਤੀ ਹੈ। ਇਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਸੰਸਥਾ ਦਾ। ਅਸੀਂ ਵੀ ਕਈ ਸਾਲਾਂ ਤੋਂ ਇਹਨਾਂ ਦੇ ਨਾਲ ਮਿਲ ਕੇ, ਸਾਰੇ ਜਿੰਨੇ ਵੀ ਮੇਰੇ ਨਾਲ ਇੱਥੇ ਮੈਂਬਰ ਖੜੇ ਹੈ, ਸਭ ਅਸੀਂ ਇਹ ਕੰਮ ਕਰਦੇ ਪਏ ਹਾਂ ਤੇ ਜਿੱਥੇ ਅੱਗੇ ਵੀ ਸਹਿਯੋਗ ਹੋਏਗਾ, ਅਸੀਂ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ। ਬਹੁਤ ਅੱਛਾ ਇਹਨਾਂ ਦਾ ਪ੍ਰਯਾਸ ਹੈ। ਅਸੀਂ ਇਹਨਾਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਲ ਦੀ ਸਥਿਤੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਛੋਹ ਗੁਰਦੁਆਰਾ ਘਾਟ ਸਾਹਿਬ ਦੇ ਵਿੱਚ ਅਸੀਂ ਸਾਰੇ ਮਿੱਤਰ ਸੱਜਣ ਇਸ ਬੂਟਾ ਲਾਉਣ ਲਈ ਆਏ ਹਾਂ ਤੇ ਪ੍ਰਧਾਨ NGO ਜਿਹੜੀ ਆਪਣੇ ਗ੍ਰੀਨ ਅਰਥ ਹੈ, ਉਹਦੇ ਪ੍ਰਧਾਨ ਜੀ ਆਪਣੇ ਪ੍ਰਵੀਨ ਅੰਸਾਰੀ ਜੀ ਹੋਰੀਂ ਜਿਹੜੀ ਇਹ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਸ਼੍ਰੀ ਗੁਰੂ ਮਹਾਰਾਜ ਜੀ ਦੇ ਹੁਕਮ ਸਦਕਾ ਉਸ ਨੂੰ ਆਪਣੀ ਤਨਦੇਹੀ ਨਾਲ ਨਿਭਾਵਾਂਗੇ। ਅਤੇ ਜਿਹੜੇ ਇੱਥੇ ਮੇਰੇ ਸਾਰੇ ਮਿੱਤਰ ਸੱਜਣ ਸਾਥੀ ਆਏ ਨੇ, ਚੋਪੜਾ ਸਾਹਿਬ, ਅਵਤਾਰ ਸਿੰਘ ਜੀ, ਬਾਬੂ ਰਾਮ ਜੀ, ਸੰਨੀ ਜੀ, ਸਾਰੇ ਜਿੰਨੇ ਵੀ ਆਪਣੇ ਮਿੱਤਰ ਸੱਜਣ ਹੈ, ਬਲਵੀਰ ਜੀ, ਤੇ ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਕਿਆ ਕੀਤਾ ਗਿਆ ਜੀ, ਦੱਸੋ ਜਰਾ।
ਅੱਜ ਗ੍ਰੀਨ ਅਰਥ NGO ਵੱਲੋਂ, ਜੋ ਕਿ ਹਰ ਸਾਲ ਨੰਗਲ ਅਤੇ ਨੰਗਲ ਦੇ ਸਰਾਊਂਡਿੰਗ ਏਰੀਏ ਦੇ ਵਿੱਚ ਪਲਾਂਟਸ ਦੀ ਪਲਾਂਟੇਸ਼ਨ ਕਰਦੇ ਹੈਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਅਸੀਂ ਹਰ ਸਾਲ ਲਗਾਈਦੇ ਹੈ। ਇਸ ਸਾਲ ਦੀ ਕੜੀ ਜਿਹੜੀ ਹੈ, ਅੱਜ ਅਸੀਂ ਘਾਟ ਸਾਹਿਬ ਗੁਰਦੁਆਰੇ ਤੋਂ ਅਰਦਾਸ ਕਰਕੇ ਬਾਬਾ ਜੀ ਦਾ ਇੱਕ ਅਮਰਪਾਲੀ ਅੰਬ ਦਾ ਬੂਟਾ ਲਗਾ ਕੇ ਤੇ ਉੱਥੋਂ ਸ਼ੁਰੂਆਤ ਕੀਤੀ ਹੈ। ਅਸੀਂ 101 ਬੂਟਾ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ 101 ਬੂਟਾ ਆਪਣੇ ਏਰੀਏ ਦੇ ਵਿੱਚ ਲਗਾਉਣਾ ਹੈਗਾ। ਤੇ ਉਸ ਦੇ ਨਾਲ ਮੈਂ ਇੱਕ ਇਹ ਵੀ ਦੱਸਣਾ ਚਾਹਾਂਗਾ ਕਿ ਗ੍ਰੀਨ ਅਰਥ NGO ਜਿਹੜੀ ਹੈਗੀ ਹੈ, ਉਹ ਹੋਰ ਵੀ ਬਹੁਤ ਤਰ੍ਹਾਂ ਦੇ ਕੰਮ, ਸਮਾਜ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ, ਜਿਸ ਤਰ੍ਹਾਂ ਕਿਤੇ ਮੈਡੀਕਲ ਕੈਂਪ ਲਗਾਉਣਾ, ਗਰੀਬ ਲੋਕਾਂ ਨੂੰ, ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਦਵਾਈ ਦੇਣੀ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਹ ਦੱਸ ਕੇ ਵੀ ਕਿ ਸਰਦਾਰ ਕੇਹਰ ਸਿੰਘ ਜੀ ਠੇਕੇਦਾਰ, ਜੋ ਕਿ ਬਹੁਤ ਹੀ ਸਮਾਜ ਸੇਵਕ ਹੈਗੇ ਆ, ਸਾਡੇ ਇਲਾਕੇ ਦੇ ਮੰਨੇ ਪਰਮੰਨੇ ਹਸਤੀ ਹੈ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਸੀਂ NGO ਦਾ ਜਿਹੜਾ ਹੈ ਉਹ ਨਿਯੁਕਤ ਕੀਤਾ ਹੈ, ਉਹਨਾਂ 'ਤੇ ਜ਼ਿੰਮੇਵਾਰੀ ਲਾਈ ਹੈ। ਤੇ ਬਾਕੀ ਵੀ ਮੈਂ ਹੋਰ ਵੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਸਾਡੇ ਸਤੀਸ਼ ਚੋਪੜਾ ਜੀ ਹੈ, ਵਰਮਾ ਜੀ ਹੈ, ਕਰਨ ਸੈਣੀ ਜੀ ਹੈ, ਆਸ਼ੂ ਜੀ ਹੈ, ਨਿੰਦੀ ਭਾਜੀ ਹੈ, ਸੰਨੀ ਜੀ ਹੈ, ਸਾਰਿਆਂ ਦਾ ਮੈਂ ਬਹੁਤ, ਜੇ ਕਿਸੇ ਦਾ ਨਾਮ ਲੈਣਾ ਰਹਿ ਗਿਆ ਹੋਵਾਂ ਤਾਂ ਮਾਫ ਕਰਨਾ। ਬਾਕੀ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਅਤੇ ਮੈਂ ਇਹ ਵੀ ਰਿਕੁਐਸਟ ਕਰਾਂਗਾ ਕਿ ਜੇ ਕਿਸੇ ਨੇ NGO ਦਾ ਮੈਂਬਰ ਬਣਨਾ ਹੋਵੇ ਤਾਂ ਬੇਝਿਜਕ ਅੱਜ ਨਾਮ ਲਿਖਵਾ ਸਕਦਾ ਹੈ ਅਤੇ ਅਸੀਂ NGO ਦਾ ਵਿਸਤਾਰ ਅਸੀਂ ਬਹੁਤ ਜਲਦੀ ਜਿਹੜਾ ਹੈ NGO ਦਾ ਵਿਸਤਾਰ ਕਰਕੇ ਹੋਰ ਵੱਡੇ ਪੱਧਰ ਦੇ ਉੱਤੇ ਸਮਾਜ ਭਲਾਈ ਦੇ ਕੰਮ ਕਰਾਂਗੇ।